ਮਾਲਵਿੰਦਰ ਕੰਗ ਜਿਹੜੇ ਨੇ ਉਹ ਆਪਣੇ ਹੀ ਬਿਆਨ ਦੇ ਨਾਲ ਫਸ ਗਏ ਨੇ ਉਹਨਾਂ ਨੇ ਬਿਆਨ ਦਿੱਤਾ ਗਿਆ ਔਰ ਉਸ ਬਿਆਨ ਦੇ ਉੱਤੇ ਟਿੱਪਣੀ ਕਰ ਦਿੱਤੀ ਹੈ ਵਿਕਰਮ ਸਿੰਘ ਮਜੀਠੀਆ ਨੇ ਵਿਕਰਮ ਸਿੰਘ ਮਜੀਠੀਆ ਮਾਲਵਿੰਦਰ ਕੰਗ ਦੇ ਉਲਟ ਸਿੱਧਾ ਬੋਲਦੇ ਨਜ਼ਰ ਆਏ ਨੇ ਔਰ ਉਹਨਾਂ ਦਾ ਆਪਣਾ ਬਿਆਨ ਯਾਨਕਿ ਮਾਲਵਿੰਦਰ ਕੰਗ ਦਾ ਆਪਣਾ ਬਿਆਨ ਉਹਨਾਂ ਨੂੰ ਫਸਾ ਗਿਆ ਦੱਸ ਦਈਏ ਕਿ ਮਾਲਵਿੰਦਰ ਕੰਗ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਅਫਸਰ شاہੀ ਦਾ ਜ਼ਿਕਰ ਕੀਤਾ ਹੈ ਇਲੈਕਸ਼ਨਸ ਵਿੱਚ ਹਾਰਨ ਦਾ ਇਲਜ਼ਾਮ ਅਫਸਰ شاہੀ ਦੇ ਉੱਤੇ ਲਗਾਇਆ ਹੈ ਔਰ ਇਹ ਇਸੇ ਮੱਦੇ ਨਜ਼ਰ ਮਾਲਵਿੰਦਰ ਕੰਗ ਤੇ ਆਮ ਆਦਮੀ ਪਾਰਟੀ ਦੇ ਉੱਤੇ ਹੁਣ ਸਵਾਲ ਚੁੱਕੇ ਅਫਸਰ ਸ਼ਾਹੀ ਦੀ ਮਦਦ ਲੈ ਕੇ ਚੋਣਾਂ ਦੇ ਵਿੱਚ ਨਿਤਰੀ ਸੀ ਆਮ ਆਦਮੀ ਪਾਰਟੀ ਕਿ ਸੱਤਾਧਾਰੀ ਹੋਣ ਦਾ ਫਾਇਦਾ ਚੁੱਕਿਆ ਜਾ ਰਿਹਾ ਸੀ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਅਫਸਰ ਸ਼ਾਹੀ ਦੀ ਮਦਦ ਲਈ ਜਾ ਰਹੀ ਸੀ ਜੇ ਹੁਣ ਮਾਲਵਿੰਦਰ ਕੰਗ ਕਹਿੰਦੇ ਨੇ ਕਿ ਅਫਸਰ ਸ਼ਾਹੀ ਦੇ ਕਾਰਨ ਅਸੀਂ ਹਾਰ ਗਏ ਆ ਤਾਂ ਕਿ ਅਫਸਰ ਸ਼ਾਹੀ ਦੇ ਕੋਲੋਂ ਮਦਦ ਲਈ ਗਈ ਸੀ ਜਾਂ ਫਿਰ ਅਫਸਰ ਸ਼ਾਹੀ ਨੂੰ ਇਸਤੇਮਾਲ ਕੀਤਾ ਜਾ ਰਿਹਾ ਸੀਗਾ ਹਾਲ ਹੀ ਦੇ ਵਿੱਚ ਇੱਕ ਵੀਡੀਓ ਵੀ ਸਾਹਮਣੇ ਆਉਂਦੀ ਹੈ ਇੱਕ ਪ੍ਰੈਸ ਕਾਨਫਰੰਸ ਸਾਹਮਣੇ ਆਉਂਦੀ ਜਿਸ ਦੇ ਵਿੱਚ ਡੀਜੀਪੀ ਗੌਰਵ ਯਾਦਵ ਆਮ ਆਦਮੀ ਪਾਰਟੀ ਦੇ ਬੈਕਗ੍ਰਾਉਂਡ ਦੇ ਅੱਗੇ ਬੈਠੇ ਹੁੰਦੇ ਨੇ ਆਵਾਦਵੀ ਪਾਰਟੀ ਦੇ ਲੋਗੋ ਇਹਟ ਉਹ ਪ੍ਰੈਸ ਕਾਨਫਰੰਸ ਕਰ ਰਹੇ ਹੁੰਦੇ ਨੇ ਉਹ ਵਿਵਾਦਾਂ ਦੇ ਵਿੱਚ ਰਹੀ ਔਰ ਹੁਣ ਅਫਸਰ ਸ਼ਾਹੀ ਜਿਹੜੀ ਪੰਜਾਬ ਦੀ ਹੈ ਉਹ ਵਿਵਾਦਾਂ ਦੇ ਵਿੱਚ ਨਜ਼ਰ ਆ ਰਹੀ ਹੈ ਵਿਕਰਮ ਸਿੰਘ ਮਜੀਠੀਆ ਇਸ ਉੱਤੇ ਸਿੱਧਾ ਹਮਲਾ ਕਰਦੇ ਹੋਏ ਮਾਲਵਿੰਦਰ ਕੰਗਨੂਘੇਰ ਦੇ ਨਜ਼ਰ ਆਏ ਨੇ ਔਰ ਨਾਲ ਦੀ ਨਾਲ ਉਹਨਾਂ ਨੇ ਬਹੁਤ ਸਾਰੇ ਉਹਨਾਂ ਲੀਡਰਾਂ ਦਾ ਜ਼ਿਕਰ ਕੀਤਾ ਜਿਹੜੇ ਲੀਡਰ ਇਧਰੋਂ ਉਧਰੋਂ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ ਜ਼ਿਮਨੀ ਚੌਣ ਜਲੰਧਰ ਦੀ ਜ਼ਿਮਨੀ ਚੌਣ ਵਿਕਰਮ ਸਿੰਘ ਮਜੀਠੀਆ ਦੀ ਤਰਜੀਹ ਨਜ਼ਰ ਆ ਰਹੀ ਹੈ ਪਰ ਉਸੇ ਦੇ ਨਾਲ ਨਾਲ ਮਾਲਵਿੰਦਰ ਕੰਗਨੂਘੇਰ ਦੇ ਨ ਸਤਿਗੁਰਾਂ ਜੀ ਸਾਰਿਆਂ ਨੂੰ ਅੱਜ ਮੈਂ ਇੱਕ ਅੰਗਰੇਜ਼ੀ ਅਖਬਾਰ 'ਚ ਇਹ ਖਬਰ ਪੜ੍ਹਿਆ ਸੀ ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਸ ਪਰਸਨ ਨੇ ਜਿਹੜੇ ਹੁਣੇ ਮੈਂਬਰ ਪਾਰਲਮੈਂਟ ਬਣੇ ਨੇ ਬਲਵਿੰਦਰ ਕਾਂਗ ਉਹਨਾਂ ਨੇ ਆਪ ਦੀ ਪਾਰਟੀ ਦਾ ਹਾਰ ਦਾ ਕਾਰਨ ਜਿਹੜਾ ਭਗਵੰਤ ਮਾਨ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ 13-0 ਸਕੋਰ ਹੋਊ ਉਹਦਾ 13 ਜ਼ੀਰੋ ਦੀ ਜਗ੍ਹਾ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ। ਔਰ ਤਿੰਨ ਸੀਟਾਂ 'ਚ ਵੀ ਕੋਈ ਲੀਡ ਇਨ੍ਹਾਂ ਦੀ ਐਡੀ ਵੱਡੀ ਨਹੀਂ। ਉਹ ਅੱਜ ਕਹਿ ਰਿਹਾ ਕੋ ਲੀਡਿੰਗ ਇੰਗਲਿਸ਼ ਨਿਊਜ਼ਪੇਪਰ 'ਤੇ ਕਿ ਸਾਡੀ ਹਾਰ ਦਾ ਕਾਰਨ ਅਫਸਰशाही ਵਜੀ। ਸਾਥ ਸੰਗਤ ਦੀ ਮੈਂ ਪੁੱਛਣਾ ਚ ਉਹਨਾਂ ਤੋਂ ਕੀ ਮਤਲਬ ਕਿ ਵੋਟਾਂ ਇਹ ਕੰਮ ਦੇ ਆਧਾਰ 'ਤੇ ਨਹੀਂ ਮੰਗਦੇ ਸੀ। ਇਹਨਾਂ ਨੂੰ ਪਤਾ ਕੰਮ ਕੀਤਾ ਕੋਈ ਨਹੀਂ। ਕਾਰਗੁਜ਼ਾਰੀ ਜ਼ੀਰੋ ਹਰ ਵਰਗ ਚਾਹੇ ਮੁਲਾਜ਼ਮ ਨੌਜਵਾਨ ਦੁਕਾਨਦਾਰ ਵਪਾਰੀ ਹੈ ਹਰ ਵਰਗ ਦੁਖੀ ਕਿਸਾਨ ਹੈ ਹਰ ਵਰਗ ਦੁਖੀ ਕਹਿੰਦੇ ਜੇ ਕੰਮ ਕੀਤੇ ਹੁੰਦੇ ਤੇ ਲੋਕਾਂ ਨੇ ਵੋਟਾਂ ਪਾਉਣ ਗਿਆ ਸੀ ਮਗਰ ਸਰਕਾਰ ਆਪਣੀ ਕਾਰਗੁਜ਼ਾਰੀ ਤੇ ਵੋਟ ਨਹੀਂ ਮੰਗ ਰਹੀ ਕਹਿੰਦਾ ਜੀ ਸਾਨੂੰ ਬਿਊਰੋਕਰੇਸੀ ਨੇ ਅਫਸਰਾਂ ਸਾਹਿਬ ਨੇ ਮਾਰਿਆ ਤੇ ਫੇਰੇ ਤਾਂ ਸਿੱਧਾ ਹੀ ਮੰਨਣਾ ਹੋ ਗਿਆ ਕੰਗਸਾਹਬ ਕਿ ਤੁਸੀਂ ਅਫਸਰ ਸਾਹਿਬ ਦੀ ਮਦਦ ਪਾ ਰਹੇ ਸੀ ਫਿਰ ਚੋਣ ਕਮਿਸ਼ਨ ਨੂੰ ਮੈਂ ਕਹਿੰਦਾ ਨੋਟਿਸ ਲਓ ਆ ਬਾਅ ਇਲੈਕਸ਼ਨ ਆਈ ਹੈ ਕਿ ਅਫਸਰ ਸਾਹਿਬ ਨੇ ਫਿਰ ਪ੍ਰੈਸ਼ਰ ਕ੍ਰੀਏਟ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇਹ ਨਾ ਜੇ ਹਰ ਤਰੀਕੇ ਦਾ ਹਤਕੰਡਾ ਪਣਾਉਣਾ ਅਫਸਰਾਂ ਤੋਂ ਪ੍ਰੈਸ਼ਰ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਸੀ ਕਹਿੰਦੇ ਹਾਰ ਦਾ ਕਾਰਨ ਅਫਸਰ ਬਣੇ ਤੇ ਕੀ ਹੁਣ ਜਿੱਤ ਦਾ ਕਾਰਨ ਭਗਵੰਤ ਮਾਨ ਲਈ ਉਦੀ ਪਾਲਿਸੀ ਨਹੀਂ ਮਗਰ ਅਕਸਰ ਪੰਡਾ ਪੰਡਾ ਜਿੱਤ ਦਾ ਕਾਰਨ ਮਾਈ ਇਲੈਕਸ਼ਨ ਚ ਜਿਹੇ ਜਿੱਤਾਂ ਹੁੰਦੀ ਆ ਮਗਰ ਅੱਜ ਇਲੈਕਸ਼ਨ ਕਮਿਸ਼ਨ ਕੋਲ ਟ੍ਰੀ ਇਸ਼ੂ ਟੇਕ ਸੀਰੀਅਸ ਨੋਟਿਸ ਕਿ ਅਫਸਰशाही ਸਰਕਾਰ ਉਹਨਾਂ ਦੇ ਦਖਲ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਬਣਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਔਰ ਕਮਾਲ ਦੀ ਗੱਲ ਆ 2.5 ਸਾਲ ਦੀ ਥੋੜੀ ਸਰਕਾਰ ਅਫਸਰ ਜੇ ਤੁਹਾਡੇ ਅੱਖੇ ਨਹੀਂ ਲੱਗਦੇ ਤੇ ਕਿਤੇ ਨਾ ਕਿਤੇ ਅਫਸਰ ਸਿਆਣੇ ਨੇ ਵੀ ਤੁਹਾਡੇ ਵਰਗੇ ਨਕਮੇ ਬੰਦਿਆਂ ਦੇ ਆਖੇ ਲਾ ਕੇ ਪੰਜਾਬ ਦਾ ਬੇਡਾ ਕਰਾਉਣਾ। ਔਰ ਅੱਜ ਗਾਇਕ ਤੁਸੀਂ ਇਹ ਕਹਿ ਰਹੇ ਹੋ ਕਿ ਲੋਕ ਪਲਟੂ ਰਾਮ ਨੂੰ ਉਲਟੂ ਪਲਟੂ ਰਾਮ ਨੂੰ ਛੱਡ ਕੇ ਕਿਸੇ ਹੋਰ ਕੈਂਡੀਡੇਟ ਨੂੰ ਚੁਣਣ। ਤੇ ਪਲਟੂ ਰਾਮ ਤਾਂ ਤੁਸੀਂ ਚਾਰੇ ਬੇਖੇ ਸੀ ਵਿੱਚ। ਤੀਨੂ ਸਾਹਿਬ ਸਤਕਾਰਯੋਗ ਨੇ ਪਹਿਲਾਂ ਬਸਪਾ 'ਚ ਸੀ ਫਿਰ ਅਕਾਲੀ ਦਲ 'ਚ ਆਏ ਤੇ ਫਿਰ ਉਹ ਆਮ ਆਦਮੀ ਪਾਰਟੀ 'ਚ ਮਲਵਿੰਦਰ ਕੰਗ ਪਹਿਲਾਂ ਯੂਥ ਦੀ ਪੋਲਿਟਿਕਸ ਕਿਸੇ ਪਾਰਟੀ ਚੋਂ ਕੀਤੀ ਫੇਰੇ ਭਾਜਪਾ ਦੇ ਗਏ ਸ਼ਰਮਾ ਜੀ ਦੇ ਅਸ਼wini ਸ਼ਰਮਾ ਦੀ ਜੇ ਨਿਕਟ ਵਰਤੀ ਸਾਥੀ ਚੋਂ ਭਾਜਪਾ ਤੋਂ ਅਜੇ ਆਮ ਆਦਮੀ ਪਾਰਟੀ ਤੇ ਆ ਸਾਡੇ ਧਾਲੀਵਾਲ ਸਾਹਿਬ ਪਹਿਲਾਂ ਕਾਂਗਰਸ ਚ ਸੀ ਤੇ ਹੁਣ ਮੇਨੂੰ ਲੱਗਦਾ ਥੋੜਾ ਜਿਹਾ ਸ਼ਹਿਦ ਪੀਪੀ ਪੀ ਚ ਵੀ ਗਏ ਤੇ ਹੁਣ ਇਹ ਆਮ ਆਦਮੀ ਪਾਰਟੀ ਕੇ ਤੇ ਚੌਥੇ ਭਗਤ ਜੀ ਪਹਿਲਾਂ ਭਾਜਪਾ ਚ ਸੀ कि ਅੱਜ ਆਮ ਆਦਮੀ ਪਾਰਟੀ ਆ ਗਈ ਤੁਸੀਂ ਪਲਤੂਰਾ ਦੀ ਗੱਲ ਕਰੂ ਸਭ ਤੋਂ ਵੱਡੇ ਪਲਤੂਰਾ ਦਾ ਤੁਹਾਡੀ ਫੋਟੋ ਲਾਉਣੀ ਚਾਹੀਦੀ ਸਰ ਕੀ ਇਨਾ ਪਲਤੂਰਾ ਮਾ ਤੋਂ ਬਚੋ ਇਸ ਲਈ ਗੱਲ ਕਰਨ ਤੋਂ ਪਹਿਲਾਂ ਅੱਜ ਸਾਹਿਬ ਐਮਪੀ ਬਣ ਗਏ ਉਹ ਤੁਹਾਨੂੰ ਬਧਾਈ ਹੋਵੇ ਮੈਂ ਕਿਤੇ ਨਾ ਕਿ ਜੇ ਸੋਚ ਸਮਝ ਕੇ ਗੱਲ ਕਰੋ ਸਾਰੇ ਮਾਈਨਿੰਗ ਡਿਪਾਰਟਮੈਂਟ ਉੱਥੇ ਤੁਹਾਡੀ ਪਾਦ ਦਿੱਤੀ ਸੀ ਜਿਨ੍ਹਾਂ ਦੇ ਪਰਚੇ ਜਦ ਸੀ ਸਾਰੀ ਤੁਹਾਡੀ ਪਾਦ ਦਿੱਤੀ ਸੀ ਔਰ ਫੇਰ ਤੁਸੀਂ ਗੱਲ ਕਰੋ ਅਜ ਮਾਈਨਿੰਗ ਤੁਸੀਂ ਗੱਲ ਕਰੋ ਪਨਤੂ ਰਾਮਾ ਜੀ ਤੁਸੀਂ ਗੱਲ ਕਰੋ ਕਿ ਤੁਹਾਨੂੰ ਅਫਸਰ ਮਦਦ ਨਹੀਂ ਕਰਦੇ ਜਾਂ ਅਫਸਰ ਚਾਹੀਦੇ ਤੁਹਾਨੂੰ ਇਲੈਕਸ਼ਨ ਜਿਤਾਉਣੇ ਮਤਲਬ ਤੁਹਾਡੀ ਕਾਰਗੁਜ਼ਾਰੀ ਨਹੀਂ ਮਿਲ ਇਸ ਲਈ ਮੈਂ ਇਲੈਕਸ਼ਨ ਕਮਿਸ਼ਨ ਵੀ ਚਾਹੂੰਗਾ ਕਿ ਜਿੰਨੇ ਅਫਸਰ ਜਲੰਧਰ ਬਾਈਲੈਕਸ਼ਨ 'ਚ ਲੱਗੇ ਉਹਨਾਂ ਨੂੰ ਇਮੀਡੀਏਟਲੀ ਇਹ ਬਦਲੀ ਕੀਤੀ ਜਾਵੇ ਇਲੈਕਸ਼ਨ ਕਮਿਸ਼ਨ ਆਪ ਦੀ ਮਰਜ਼ੀ ਨਾਲ ਅਫਸਰ ਲਾਉਣ ਸੋ ਥੈਟ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਤੇ ਹੋ ਸਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕੰਨ ਸਾਹਿਬ ਵਾਹਿਗੁਰੂ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ